ਕਿ ਮੈਂ ਬੀਰੇ ਦੇ ਨਾਲ ਆਈ ਸੀ ਕਿ ਉਹ ਮੈਨੂੰ ਸ਼ਬ ਗੁਰਦੁਆਰੇ ਬਾਬੇ ਦੇ ਗਏ ਸੀ ਦਰਬਾਰ ਸਭ ਗਏ ਸੀ ਹਾਂਜੀ ਉੱਥੇ ਉਹ ਕਹਿੰਦੇ ਕਿ ਤੁਸੀਂ ਪਾਣੀ ਪੀਓ ਉਹ ਬਾਣੇ ਨਾਲ ਕਹਿੰਦੇ ਕਿ ਪਾਣੀ ਪੀਓ ਤੇ ਮੈਂ ਪਾਣੀ ਵੀ ਚਲ ਗਈ ਤੇ ਇਸ ਕਰਕੇ ਵੜ ਕੇ ਉਹ ਗੁੰਮ ਹੋ ਗਏ ਤੇ ਮੈਂ ਫੋਨ ਲਾਇਆ ਸੀ ਨਾ ਫੋਨ ਬੰਦ ਕਰਤਾ ਇੱਕ ਉਹ ਮੁੰਡਾ ਸੀ ਉਹਨੇ ਪਹਿਲਾਂ ਫੜੀ ਬਾ ਤੇ ਵੜ ਕੇ ਰੂਮ ਚ ਲੈ ਗਿਆ ਇਤੋਂ ਕਿ 7 ਵਜੇ ਟੱਕਰੇ ਤੇ 2 ਵਜੇ ਤੱਕ ਕੀਤਾ اور کنے کنے جب تک ایک دور میں تھا یہ بھی وہ تھا مجے اوہ ہنسے ماں نے گلا مار کے نا اوئے اوڑ پڑا اوڑ پڑا سارے لون کے سارے لون نہیں نہیں پتہ نہیں لوگ نہیں اڑنوں ਚਲੋ ਆਪਾਂ ਬਾਕੀ ਨੂੰ ਬਾਬਾ ਦੀ ਫੋਟੋ ਮਾਰੋ ਹੋਰ ਮਾਰੀ ਦਿਓ ਨਹੀਂ ਇੱਥੇ ਰੋਕੋ ਬਾਹਰ ਇੱਥੇ ਬਾਜ ਆਇਆ ਮਾ ਆ ਬਾਈ ਉਹ ਸੀ ਬਾਕੀ ਰਹਿ ਲੰਘ ਜਾ ਮੇਰਾ ਫਰੀਦ ਕਿੱਥੋਂ ਰਹਿਣਾ ਲੇ ਸ੍ਰੀ ਆਲੀ ਦੇ ਕੀ ਗਲਤ ਕਿ ਨਹੀਂ ਕਿ ਮੈਂ ਬੀਰੇ ਦੇ ਨਾਲ ਆਈ ਸੀ ਤੇ ਕਿ ਉਹ ਮੈਨੂੰ ਸ਼ਬ ਗੁਰਦੁਆਬਾਬੇ ਦੇ ਗਏ ਸੀ ਕਿਹੜੀ ਜਗ੍ਹਾ ਤੇ ਗਏ ਸੀ ਦਰਬਾਰ ਸਾਹਿਬ ਗਏ ਸੀ ਹਾਂਜੀ ਉੱਥੇ ਉਹ ਕਹਿੰਦੇ ਕਿ ਤੁਸੀਂ ਪਾਣੀ ਪੀਓ ਬਾਣੇ ਨਾ ਕਹਿੰਦੇ ਕਿ ਪਾਣੀ ਪੀਓ ਤੇ ਮੈਂ ਪਾਣੀ ਵੀ ਚਲ ਗਈ ਤੇ ਇਸ ਕਰਕੇ ਬੜਕੇ ਉਹ ਗੁੰਮ ਹੋ ਗਏ ਤੇ ਮੈਂ ਫੋਨ ਲਾਇਆ ਸੀ ਨਾ ਫੋਨ ਬੰਦ ਕਰਤਾ ਤੇ ਫਿਰ ਮੈਂ ਕਿ ਆਖਿਆ ਕਿ ਮੇਰੇ ਕੋਲ ਪੈਸੇ ਹੈਗੇ ਜੇ ਮੈਂ ਘਰੇ ਚਲ ਜਾਨੀ ਹਾਂ ਤੇ ਕਿ ਇੱਕੋ ਮੁੰਡਾ ਸੀ ਉਹਨੇ ਪਹਿਲਾਂ ਫੜੀ ਬਾ ਤੇ ਬੜਕੇ ਰੂਮ ਚ ਲੈ ਗਿਆ ਹਾਂਜੀ ਕਿਹੜੀ ਜਗ੍ਹਾ ਤੇ ਮੈਂ ਫੋਟੋ ਖੜੀ ਸੀ ਸਾਹਮਣੇ ਹੈ ਵਸਟ ਸਾਈਡ ਤੇ ਤੇ ਫਿਰ ਉਸ ਤੋਂ ਬਾਅਦ ਕੀ ਹੋਇਆ ਉਸ ਤੋਂ ਬਾਅਦ ਕੀ ਸਾਰਿਆਂ ਨੂੰ ਨਹਾਇਆ ਕੀਤਾ ਬੰਨਾ ਕਿੰਨੇ ਵਜੇ ਸਮਾਂ ਸੀ ਆਇਆ ਐ ਐਤੋਂ ਕਿ 7 ਵਜੇ ਤੱਕ ਦੇ ਤੇ 2 ਵਜੇ ਤੱਕ ਕੀਤਾ ਫਿਰ ਉਸ ਤੋਂ ਬਾਅਦ ਤੁਸੀਂ ਕੁਝ ਕੁਸ਼ ਕਰ ਕੀ ਸੀ ਬਾਬੇ ਜੀ ਸਾਰੇ ਆਏ ਸੀ ਅਸੀਂ ਸਾਰੇ ਬਾਬੇ ਲਿਆਂਦਾ ਤੇ ਕੈਮਰੇ ਲੱਗੇ ਨੇ ਕੈਮਰੇ ਵਿੱਚ ਵੀਡੀਓ ਕੱਢਦੀਆਂ ਜਦੋਂ ਤੁਹਾਡਾ ਨਾ ਹੋਟਲ ਜੇ ਕੁਝ ਹੋਰ ਤੁਸੀਂ ਹੋਟਲ ਵਿੱਚ ਬਚ ਕੇ ਬਾਹਰ ਹਾਂ ਭੱਜ ਕੇ ਬਾਹਰ ਨਿਕਲੇ ਤੇ ਫੇਰ ਉੱਕੀ ਮਰਲ ਦੋ ਮੁੰਡੇ ਪਿੱਛੇ ਆਏ ਉਹਨਾਂ ਨੇ ਇਹੀ ਮੈਨੂੰ ਫੇਰ ਅੰਦਰ ਖੜੇ ਫਿਰ ਉਸ ਤੋਂ ਤੁਹਾਨੂੰ ਬਚਾਇਆ ਫਿਰ ਮੈਂ ਕਿ ਉਦੋਂ ਉਹਨਾਂ ਨੇ ਕਰਕੇ ਉਦੋਂ ਮੈਂ ਭੱਜ ਕੇ ਆਈ ਬਾਹਰ ਬਾਹਰ ਭੱਜ ਕੇ ਆਈ ਤਾਂ ਫਿਰ ਕਿ ਬਾਬਾ ਜੀ ਨੇ ਕਿ ਮੈਨੂੰ ਬਚਾਇਆ ਕੀ ਮੰਗ ਕੀ ਕਰਦੂ ਹਾਂ ਜੀ ਕੀ ਇਨਸਾਫ ਕੀ ਇਨਸਾਫ ਦੀ ਮੰਗ ਕਰਦੇ ਹੋ ਤੁਸੀਂ ਹਾਂ ਜੀ ਕਿਉਂ ਤੁਹਾਡੇ ਨਾਲ ਗਲਤ ਹੋਇਆ ਉਹਨਾਂ ਇਨਸਾਫ ਵਾਈਰ ਜੀ ਮੇਰਾ ਨਾਮ ਖਾਲਸਾ ਸਤਿੰਦਰ ਨਿਕਲਬਦ ਕੀ ਹੋਈ ਵਾਈਰ ਗੁਰ ਜੀ ਮੈਂ ਨਾ ਇਹ ਤੇ ਕੀਤੇ ਘਾਰ ਰਿਆਂ ਈ ਰਖੇ ਦੀ ਤੇ ਇੱਕ ਨਾ ਵੀਰ ਮੋਨਾ ਹੈ ਤੇ ਉਹਨੇ ਵੀਰ ਨੇ ਮੈਨੂੰ ਕਿਹਾ ਵੀ ਵੀਰ ਜੀ ਇਹ ਨਾ ਦਰਬਾਰ ਸਾਹਿਬ ਕੁੜੀ ਛੱਡਦੇ ਮੈਨੂੰ ਨਹੀਂ ਪਤਾ ਕੀ ਵਿਸ਼ਾ ਹੈ ਕੀ ਨਹੀਂ ਬਾਅਦ ਚ ਮੈਂ ਕੁੜੀ ਨਾਲ ਬੈਠੀ ਤੇ ਮੇਰੀ ਗੱਡੀ ਤੇ ਮੈਸੇਜ ਦੀ ਦਰਬਾਰ ਸਾਹਿਬ ਜਾ ਰਿਆਂ ਬਾਬਾ ਖੁੱਲਾ ਸਿੰਘ ਤੇ ਉੱਥੇ ਰੁਕੇ ਤੇ ਮੈਨੂੰ ਰੋਣ ਬੈ ਗਈ ਵੀ ਬਾਬਾ ਜੀ ਮੇਰੇ ਨਾਲ ਆ ਆ ਗੱਲ ਗੱਲਾਂ ਹੋਈਆਂ ਮੈਂ ਫਿਰ ਆਇਆ ਵਾਂ ਹੋਟਲ ਦੇ ਵਿੱਚ ਉਹਨੂੰ ਕੁੜੀ ਨੂੰ ਲੈ ਕੇ ਮੇਰੇ ਮਨ 'ਚ ਗੁੱਸਾ ਸੀ ਠੀਕ ਆ ਤੇ ਮੈਂ ਆਇਆ ਤੇ ਮੈਂ ਪੁੱਛਿਆ ਉਹ ਕਹਿੰਦੇ ਬਾਬਾ ਜੀ ਉਹ ਤੇ ਆਪਣੀ ਆਈਡੀ ਛੱਡ ਕੇ ਸਾਰੇ ਮੁੰਡੇ ਭੱਜ ਕੇ ਫਰਾਰ ਹੋ ਗਏ ਸੀ ਤੇ ਮੈਂ ਇਹਨੂੰ ਹੋਟਲ ਵਾਲੇ ਨੂੰ ਵੀਰ ਨੂੰ ਪੁੱਛਿਆ ਫਿਰ ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ ਮੈਂ ਚੱਲ ਗਿਆ ਸਿੱਧਾ ਦਰਬਾਰ ਸਾਹਿਬ ਫਿਰ ਦਰਬਾਰ ਸਾਹਿਬ ਆਏ ਤੇ ਉਹਨਾਂ ਨੂੰ ਕੁੜੀ ਨੂੰ ਮੈਂ ਰੋਟੀ ਪਾਣੀ ਚਾਹ ਪਾਣੀ ਖਵਾਇਆ ਤੇ ਫਿਰ ਬਾਬਾ ਜੀ ਮੈਨੂੰ ਮਿਲੇ ਠੀਕ ਆ ਜੀ ਬਾਬਾ ਬਾਦ ਸਿੰਘ ਜੀ ਮਿਲੇ ਤੇ ਬਾਬਾ ਬਾਦ ਸਿੰਘ ਨੇ ਸਾਰੀ ਗੱਲ ਜਿਹੜੀ ਘਟਨਾ ਮੈਂ ਦੱਸੀ ਆ ਤੇ ਫਿਰ ਬਾਬਾ ਜੀ ਨੇ ਜਿਹੜਾ ਬਾਬਾਈ ਨਾਲ ਮਤਲਬ ਬਾਬਾ ਕਾਲੀ ਜੀ ਸਿੰਘ ਨਾਲ ਗੱਲ ਕੀਤੀ ਤੇ ਫਿਰ ਬਾਬਾ ਜੀ ਨੇ ਗੱਲ ਕਰਕੇ ਜਿਹੜ ਜਿਹੜੀ ਪ੍ਰਸ਼ਾਸਨ ਕਰੂ ਵਾਹਿਦਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਨੂੰ ਇਸ ਆਟੋ ਵਾਲੇ ਸਿੰਘ ਦਾ ਫੋਨ ਆਇਆ ਇਹ ਸਜਲਾਉਂਦਾ ਕਹਿੰਦਾ ਕਿ ਮੇਰੇ ਰਿਕਸ਼ੇ ਦੇ ਉੱਤੇ ਕੁੜੀ ਬੈਠੀ ਆ ਜਿਹੜੀ ਬਾਬਾ ਜੀ ਬਹੁਤ ਰੋ ਰਹੀ ਆ ਸਾਡੇ ਸਿੰਘ ਨੂੰ ਸਤਨਾਮ ਸਿੰਘ ਨੇ ਫੋਨ ਕੀਤਾ ਕਿ ਕੁੜੀ ਬਹੁਤ ਰੋ ਰਹੀ ਆ ਤੇ ਕੁੜੀ ਦਾ ਇਹ ਕਹਿਣਾ ਕਿ ਮੇਰੇ ਨਾਲ ਇਸ ਹੋਟਲ ਦੇ ਵਿੱਚ ਰੇਪ ਹੋਇਆ ਮੈਂ ਆਪਣੇ ਕਿਸੇ ਫਰੈਂਡ ਨਾਲ ਆਈ ਸੀ ਜੇ ਇਸ ਫਰੈਂਡ ਦੇ ਨਾਲ ਮੈਂ ਆਈ ਸੀ ਉਹ ਫਰੈਂਡ ਮੈਨੂੰ ਹੋਟਲ ਦੇ ਵਿੱਚ ਛੱਡ ਕੇ ਚਲਾ ਗਿਆ ਉਸ ਦੋਨਿਸ਼ ਉਹ ਛੱਡ ਕੇ ਜਿਹੜਾ ਛੱਡ ਕੇ ਗਿਆ ਉਹਨੇ ਚਾਰ ਪੰਜ ਮੁੰਡੇ ਲਿਆਂਦੇ ਤੇ ਮੇਰੇ ਰੂਮ 'ਚ ਵਾਰ ਤੇ ਜਿੱਦੋਂ ਮੈਂ ਬੈਠੀ ਸੀ ਤੇ ਉਹਨਾਂ ਨੇ ਮੇਰ ਨਾਲ ਬਾਰੀ-ਬਾਰੀ ਰੇਪ ਕੀਤਾ ਉਹਦੇ ਕਹਿਣ ਦਾਬਕ ਚਾਰ ਤੋਂ ਪੰਜ ਜਣੇ ਨੇ ਰੇਪ ਕੀਤਾ ਮਤਲਬ ਉਹਦੇ ਵਿੱਚ ਜਿਹੜੇ ਹੋਟਲ ਦੇ ਤਿੰਨ ਮੁਲਾਜ਼ਮ ਕਹਿ ਜਾਂਦੇ ਨੇ ਕੁੜੀ ਵੱਲੋਂ ਤੇ ਦੋ ਮੁੰਡੇ ਉਸ ਮੁੰਡੇ ਦੇ ਫਰੈਂਡ ਜਿਹੜੇ ਮੁੰਡੇ ਨਾਲੇ ਹੋਟਲ ਚ ਆਪਣੀ ਮਰਜ਼ੀ ਨਾਲ ਰਹੇ ਸੀ ਸੁਭਾਵਕਾ ਮੁੰਡਾ ਹੋਟਲ ਚ ਆਈ ਹੈ ਤਾਂ ਕੀ ਕਹਾਣੀ ਆਏ ਹੋਣਗੇ ਉਹ ਸਮਝਾਉਂਦੀ ਆ ਚਲੋ ਉਹ ਉਹਨਾਂ ਨੇ ਆਪਣਾ ਜੋ ਵੀ ਇੱਥੇ ਗਲਤ ਕੰਮ ਕਰਨ ਆਏ ਸੀ ਉਹਦਾ ਕਹਿਣਾ ਕੁੜੀ ਦਾ ਇਹ ਆ ਪਰ ਜਿਹੜਾ ਮੁੰਡਾ ਕਹਿੰਦੀ ਮੈਨੂੰ ਲੈ ਕੇ ਆ ਉਹਨੇ ਮੇਰੇ ਨਾਲ ਕੋਈ ਗਲਤ ਕੰਮ ਨਹੀਂ ਕੀਤਾ ਬਟ ਉਹਨੇ ਚਾਰ ਬੰਦੇ ਚਾਰ ਤੋਂ ਪੰਜ ਬੰਦੇ ਜਿਹੜੇ ਮੇਰੇ ਰੂਮ ਚ ਵਾੜੇ ਜਿਨ੍ਹਾਂ ਨੇ ਮੇਰੇ ਨਾਲ ਰਾਤ 7 ਵਜੇ ਤੋਂ ਬਾਅਦ ਲੈ ਕੇ ਸਵੇਰ 2 ਵਜੇ ਤੱਕ ਰੂਪ ਰੇਪ ਕੀਤਾ ਤੇ ਉਹਦੇ ਵਿੱਚ ਤਿੰਨ ਬੰਦੇ ਉਹਦਾ ਕਹਿਣ ਦਾ ਮੁਤਾਬਕ ਹੋਟਲ ਦਾ ਜਮ ਸੀ ਤੇ ਦੋ ਜਿਹੜੇ ਨੇ ਦੋ ਜਿਹੜੇ ਨੇ ਉਹ ਉਸ ਮੁੰਡੇ ਦੇ ਯਾਰ ਸੀ ਜਿਹੜਾ ਮੁੰਡਾ ਲੈ ਕੇ ਆ ਨਾ ਉਹ ਦੱਸ ਰਹੀ ਆ ਕੁਝ ਉਹ ਪੁਲਿਸ ਨੂੰ ਨੋਟ ਕਰਾਏ ਨੇ ਸੋ ਅਸੀਂ ਪ੍ਰਸ਼ਾਸਨ ਕੋਲ ਗਏ ਸੀ ਸਿੰਘ ਸਾਡੇ ਕੁੜੀ ਨੂੰ ਲੈ ਕੇ ਮੈਂ ਬਾਅਦ ਚ ਆਇਆ ਕਿ ਉੱਥੇ ਪ੍ਰਸ਼ਾਸਨ ਨਾਲ ਅਸੀਂ ਕਰਕੇ ਬਜਨ ਤੇ ਹੋਟਲ ਚ ਰੇਡ ਪਵਾ ਗਏ ਮੋਕੇ ਤੇ ਜਿਹੜੇ ਮੁੰਡੇ ਫੜੇ ਨੇ ਉਹ ਤੇ ਵੈਰੀਫਾਈ ਹੋਊਗਾ ਕਿ ਉਹ ਕਿਹੜੇ ਕਿਹੜੇ ਨੇ ਕੁੜੀ ਮੁਤਾਬਕ ਉਹ ਸ਼ਖਲਾਂ ਪਛਾਣਦੀ ਆ ਦੋ ਬੰਦਿਆਂ ਦੇ ਉਹ ਤਿੰਨਾਂ ਦੇ ਨਾਮ ਜਾਣਦੀ ਆ ਜਿਹੜੇ ਲੈ ਕੇ ਇੱਥੇ ਆਏ ਸੀ ਸੋ ਬਾਕੀ ਸਾਰੀ ਜਾਂਚ ਦਾ ਹਿਸਾਬ ਕੁੜੀ ਦਾ ਕਹਿਣ ਮੁਤਾਬਕ ਉਹ ਕੁੜੀ ਅਜੇ ਬਹੁਤ ਡਰੀ ਹੋਈ ਆ ਬਹੁਤ ਕਨਫਿਊਜ਼ ਆ ਕਿਉਂਕਿ ਸੁਭਾਵਕਾ ਜੇ ਬੱਚੀ ਦਾ 18 ਸਾਲ ਦੀ ਕਿੰਨੀ ਦੀ ਏਜ ਹੈ ਸ਼ਾਇਦ 18 ਤੋਂ ਸ਼ਾਇ ਮੇਰੇ ਪਰਿਵਾਰ ਵਾਲਿਆਂ ਨੂੰ ਬੁਲਾਇਆ ਉਹ ਆ ਰਹੇ ਨੇ ਪਰ ਉਹ ਕੁੜੀ ਐ ਇਸ ਵੇਲੇ ਬਹੁਤ ਜ਼ਿਆਦਾ ਡਰੀ ਹੋਈ ਐ دہشت ਦੇ ਵਿੱਚ ਪ੍ਰਸ਼ਾਸਨ ਪਹਿਲਾਂ ਕਾਰਵਾਈ ਨਹੀਂ ਸੀ ਕਰ ਰਿਹਾ ਸਾਡੇ ਸਿੰਘਾਂ ਨੇ ਜਦੋਂ ਬਚਨ ਕੀਤਾ ਸਾਨੂੰ ਫੋਨ ਕੀਤਾ ਉਸ ਤੋਂ ਬਾਅਦ ਅਸੀਂ ਫਿਰ ਜਦੋਂ ਗੱਲਬਾਤ ਕੀਤੀ ਐ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਵੀ ਜੇ ਤੁਸੀਂ ਨਹੀਂ ਕਾਰਵਾਈ ਕਰ ਸਕਦਾ ਦੱਸ ਦਿਓ ਅਸੀਂ ਫਿਰ ਆਪਣੇ ਹਿਸਾਬ ਨਾਲ ਦੇਖ ਲਈਏ ਪਰ ਉਹ ਚਲੋ ਹੁਣ ਤੁਹਾਡੇ ਸਾਹਮਣੇ ਆਏ ਐ ਇਸ ਹੋਟਲ ਦੇ ਵਿੱਚ ਮੁੰਡੇ ਜਿਹੜੇ ਨੇ ਫੜੇ ਨੇ ਅੱਗੇ ਵੈਰੀਫਾਈ ਜਿਹੜਾ ਹੋਊਗਾ ਜਾਂਚ ਦਾ ਹਿਸਾਬ ਜੋ ਸੱਚ ਹੋਊਗਾ ਉਹ ਤੁਹਾਡੇ ਸਾਹਮਣੇ ਆ ਜਾਊਗਾ ਕਿ ਲੱਗਦਾ ਕਿ ਗੁਰੂ ਨਾਨਕ ਦੇਵ ਜੀ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਮੈਂ ਬਾਪਾ ਜੀ ਅਸੀਂ ਤਾਂ ਕਿੰਨੇ ਛੇਰ ਤੋਂ ਰੌਲਾ ਪਾ ਰਹੇ ਹਾਂ ਤੁਹਾਡੇ ਸਾਹਮਣੇ ਆ ਆਲੇ ਦੋਲੇ ਦਰਬਾਰ ਸਾਹਿਬ ਦੇ ਕਿੰਨੇ ਜਿੱਤੋਂ ਰੌਲਾ ਪਾ ਰਹੇ ਵੀ ਹੋਟਲਾਂ 'ਚ ਗੰਦ ਹੁੰਦਾ ਗੰਦ ਪੈਂਦਾ ਇਹ ਹੋਟਲ ਸੀਲ ਕਰੋ ਇਹਨਾਂ ਦੀ ਸਫਾਈ ਕਰੋ ਫੈਮਿਲੀ ਹੋਟਲ ਹੋਣ ਤਾਂ ਠੀਕ ਆ ਪਰ ਇੱਥੇ ਤਾਂ 2-2 ਘੰਟੇ ਵਾਸਤੇ ਆਫਰਾਂ ਹੁੰਦੀਆਂ ਨੇ ਤੁਹਾਡੇ ਸਾਹਮਣੇ ਸਾਰਾ ਕੁਝ মিডিਆ ਦੇ ਬਾਜਾ ਮਾਰ ਕੇ ਕਿਹਾ ਜਾਂਦਾ ਵੀ ਆਜੋ ਹੋਟਲ ਲੈ ਲਓ ਘੰਟੇ ਵਾਸਤੇ ਜੇ ਕੋਈ ਮਾਪੋਤ ਵੀ ਤੁਰਿਆ ਜਾਂਦਾ ਹੋਵੇ ਉਹਨੂੰ ਵੀ ਇਹ ਗੱਲ ਕਹੀ ਜਾਂਦੀ ਵੀ ਅਸੀਂ ਉਹਦੇ ਵਿੱਚ ਵਿੱਚ ਬਹੁਤ ਕੁਝ ਚੱਲ ਵੀ ਰਹੇ ਆ ਨੁਕਸਾਨ ਵੀ ਚੱਲ ਰਹੇ ਆ ਤਮਕੀਆਂ ਵੀ ਚੱਲ ਰਹੇ ਆ ਸਭ ਕੁਝ ਹੋ ਰਿਹਾ ਪਰ ਸਾਨੂੰ ਉਹਦੀ ਪਰਵਾਹ ਨਹੀਂ ਹੈ ਗੁਰੂਏ ਅਸੀਂ ਡਟੇ ਹੋਏ ਆ ਜਿੱਥੇ ਜੀ ਗਲਤ ਆ ਉਹ ਗਲਤ ਆ ਇਹ ਚੀਜ਼ ਸਾਰੀ ਜਾਂਚਦਾ ਹੁਣ ਵਿਸ਼ਾ ਵਾ ਜੇਕਰ ਕੁੜੀ ਸਹੀ ਹੋਈ ਮੈਡੀਕਲ ਹੋ ਜਾਣਾ ਉਹਦੇ ਵਿੱਚ ਜੋ ਕਾਰਵਾਈ ਹੈ ਪੁਲਿਸ ਪ੍ਰਸ਼ਾਸਨ ਕੋਲ ਕਰਵਾਵਾਂਗੇ ਜੀ ਹੱਲ ਕਿਵੇਂ ਪਈ ਗੱਲ ਉਹ ਠਾਲੀ ਯਾਰ ਪ੍ਰਸ਼ਾਸਨ ਨੇ ਪਾਣੀ ਆ ਇਹਦਾ ਆਪਾਂ ਤੁਸੀਂ ਕਿਹੜੀ ਪਾਣੀ ਆ ਪੱਤਰ ਆਲਾ ਪਾਵਾਂਗੇ ਸਾਡੀ ਕਿਹੜੀ ਸੁਣਦਾ ਕੋਈ ਹੁਣ ਇੱਥੇ ਬੱਸ ਸਟੈਂਡ ਧੰਦਾ ਹੁੰਦਾ ਸ਼ਰਿਆਮ ਦਸੋ ਕਾ ਜਿਹੜਿਆ ਇਹ ਲੋਕਲੋਂ ਸਾਰੇ ਆ ਲੋਕਲ ਤੋਂ ਦੱਸ ਰਹੇ ਨੇ ਕੀ ਪ੍ਰਸ਼ਾਸਨ ਨੂੰ ਦਿਖਦਾ ਨਹੀਂ ਚੰਗੇ ਚੰਗੇ ਭਲਾ ਦੇ ਮਦਦਤਾਂ ਦੇ ਕਾਰਾਂ ਦੇ ਵਿੱਚ ਸਾਰੇ ਵਾਰਦਾ ਤਾਂ ਜੇ ਇਹ ਤਹਿਕੀਕਤ ਜਾਰੀ ਆ ਤੇ ਵਸਣ ਤੇ ਹੋਟਲ ਆਇਆ ਆਜ਼ਾਦ ਤੇ ਉਹਦੇ ਵਿੱਚ ਕੋਈ ਕੰਮਲੇ ਲੈ ਆਂ ਨਾਲ ਆਏ ਆ ਲੜਕੀਆਂ ਦੇ ਤੇ ਉਸ ਤੋਂ ਬਾਅਦ ਜਿਹੜੀ ਕੋਈ ਪ੍ਰੋਬਲਮ ਪਈ ਆ ਤੇ ਉਹਦੀ ਅਜੇ ਇਨਵੈਸਟੀਗੇਸ਼ਨ ਜਾਰੀ ਆ ਉਸ ਤੋਂ ਬਾਅਦ ਨੈਸਟਿੰਗ ਕਰਕੇ ਭਾਰਨ ਖਾਰੀ ਗਈ ਲੜਕੀ ਦੀ ਉਮਰ ਕਿੰਨੀ वैरीफाई करा जी वैरीफाई करा जी पुषा नहीं जी मैं लड़की वैरीफाई करके सारी कर, दें, चेक कर दें। सारा, टाइम है, कर दें, सारा कर करके क्लियरिटी करा